ਇਹ ਵੀਰ ਜੀ, ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ, ਜਦੋਂ ਮੈਂ ਆਪਣੇ ਫੇਸਬੁੱਕ ਤੋਂ ਬੀਬੀ ਜੀ ਬਾਰੇ ਲਾਈਵ ਪਾਇਆ ਸੀ, ਪੈਸਿਆਂ ਦਾ ਮਸਲਾ ਸੀ ਮਨਪ੍ਰੀਤ ਖਾਲਸੇ ਦਾ ਜਿਹੜਾ, ਵੀ ਤੁਸੀਂ ਮੈਨੂੰ ਨਾ ਛੇੜੋ, ਜੇ ਖਿੱਦੋ ਫਰੋਲੋਗੇ ਤੇ ਲੀਰਾਂ ਨਿਕਲਣਗੀਆਂ। ਪਰ ਮਨਪ੍ਰੀਤ ਨੇ ਆਪਦੀ ਸਫਾਈ ਪੇਸ਼ ਕੀਤੀ। ਜਿਹੜੀ ਮਨਪ੍ਰੀਤ ਨੇ ਆਪਦੀ ਸਫਾਈ ਪੇਸ਼ ਕੀਤੀ ਆ, ਉਹਦੇ ਵਿੱਚ ਇੱਕ ਉਹਨੇ ਨਾ ਬਜ਼ੁਰਗਾਂ ਦੀ ਰਿਕਾਰਡਿੰਗ ਗਲਤ ਕੀਤੀ ਆ, ਜਿਹਦੇ ਵਿੱਚ ਉਹਨੇ ਆਪਦੀ ਸਫਾਈ ਪੇਸ਼ ਕੀਤੀ ਵੀ ਮੈਂ 25,000 ਰੁਪਇਆ ਇਹਨਾਂ ਦਾ ਵਾਪਸ ਕਰਾਇਆ। ਇਹ ਮਨਪ੍ਰੀਤ ਨੂੰ ਬਿਲਕੁਲ ਨਹੀਂ ਜਾਣਦੇ। ਇਹ ਬਜ਼ੁਰਗ ਆ ਜਿਨ੍ਹਾਂ ਦਾ ਉਹ ਕਹਿੰਦਾ ਵੀ ਘਰ ਵਾਲੀ ਮਰ ਗਈ ਸੀ ਤੇ ਉਹਦੇ ਪੈਸੇ ਮੈਂ ਇਲਾਜ ਦੇ ਵਾਪਸ ਕਰਾਏ। ਉਹ 2021 ਦਾ ਮਸਲਾ ਜੀ। ਔਰ ਇਹ ਆਪਣੇ ਬੈਠੇ ਆ ਆਪਣਾ ਵੀਰ ਮੇਰੇ ਔਰ ਭੈਣ ਜੀ ਬੈਠੇ ਆ, ਇਹਨਾਂ ਦੇ ਘਰ ਜਿਹੜੀ ਬਾਬੇ ਡੇਰਾ ਸਾਹਿਬ ਦੀ ਜੋਤ ਕਰਦੇ ਆ। ਔਰ ਨਾਲ ਜਿਹੜਾ ਪਰਲੇ ਬੰਨੇ ਵੀਰ ਬੈਠਾ, ਉਹ ਇਹਨਾਂ ਬਜ਼ੁਰਗਾਂ ਦਾ ਬੇਟਾ ਜੀ। ਇਹ 2021 ਦੇ ਵਿੱਚ ਇਹਨਾਂ ਦੇ ਘਰ ਦੀ ਡੈਥ ਹੋ ਗਈ ਸੀ। ਉਹ ਇਹ ਬੀਬੀ ਕੋਲ ਆਇਆ ਸੀ, ਇਹਨਾਂ ਨੇ ਗਾਂਹ ਕਿਤੇ ਇਲਾਜ ਕਰਾਉਣ ਨੂੰ ਭੇਜਤਾ, 25,000 ਰੁਪਏ ਇਹਨਾਂ ਨੇ ਦਿੱਤਾ ਸੀ, ਜਿਹੜਾ 25,000 2021 ਵਾਲੇ ਦੀ ਗੱਲ ਆ। ਉਹ ਮਨਪ੍ਰੀਤ ਨੂੰ ਉਸ ਬਾਰੇ ਬਿਲਕੁਲ ਨਹੀਂ ਪਤਾ। ਆਪਦੇ ਮੂੰਹ ਨਾਲ ਦੱਸਣਗੇ। ਇਹਨਾਂ ਨੇ ਖੁਦ ਪੈਸੇ ਜਿਹੜੇ ਦਿੱਤੇ ਆ ਨਾ, ਉਹ ਆਪਸ ਵਿੱਚ ਲੈਣ ਦੇਣ, ਜਿਵੇਂ ਮੁੱਠਬੰਦੀ ਦਿੱਤੇ, ਉਹ ਮੁੱਠਬੰਦ ਲੈ ਲਏ। ਜਿਹੜੇ 25,000 ਦਾ ਰੋਲਾ ਵੀ ਜਿਹੜਾ ਮਨਪ੍ਰੀਤ ਨੇ ਲਿਆ, ਉਹ 25,000 9ਵੇਂ ਮਹੀਨੇ 2025 ਨੂੰ ਲਿਆ। ਉਹ 25,000 2021 ਦਾ ਸੀ, ਇਹਨਾਂ ਦਾ ਸੀ ਡਾਇਰੈਕਟਲੀ, ਉਹ ਗਾਂਹ ਦੀ ਗਾਂਹ ਦਿੱਤਾ, ਉਹ ਮਿਲ ਗਿਆ। ਤੇ ਜਿਹੜਾ 2025 ਦਾ ਮਨਪ੍ਰੀਤ ਨੇ ਲਿਆ, ਕਿਵੇਂ ਲਿਆ, ਉਹ ਮੈਂ ਨਹੀਂ ਹੁਣ ਤੁਹਾਨੂੰ, ਮੈਂ ਸਿਰਫ ਕੱਲ੍ਹ ਕਿਹਾ ਸੀ ਨਾ ਬੋਲਿਓ, ਹਜੇ ਇਹਦੇ ਸਬੂਤ ਬਹੁਤ ਪਏ ਜਿਹੜੇ ਮੈਂ ਲੈ ਕੇ ਆਉਣੇ ਆ। ਤੇ ਤੁਸੀਂ ਯਾਦ ਕਰੋਗੇ ਤੇ ਮਨਪ੍ਰੀਤ ਵੀ ਯਾਦ ਕਰੂਗਾ, ਮੈਂ ਭੂੰਡਾਂ ਦੀ ਖੱਖੜ ਨੂੰ ਛੇੜ ਲਿਆ। ਮੈਂ ਕੱਲ੍ਹ ਉਹਨੂੰ ਕਿਹਾ ਸੀ ਤੇ ਭੂੰਡਾਂ ਦੀ ਖੱਖੜ ਨੂੰ ਨਾ ਛੇੜ, ਖਿੱਦੋ ਫਰੋਲੇਗਾ, ਲੀਰਾਂ ਨਿਕਲਣਗੀਆਂ। ਪਰ ਅੱਜ ਉਹਨੇ ਆਪਦੀ ਸਫਾਈ ਪੇਸ਼ ਕੀਤੀ ਆ ਤੇ ਮੈਂ ਜਿਹੜੀ ਸਫਾਈ ਕਰਨ ਲੱਗਿਆ, ਇਹ ਤੁਸੀਂ ਮੇਲ ਲਿਓ ਵੀ ਹੁਣ ਕਿਹੜੀ ਸਫਾਈ ਆ। ਪਹਿਲਾਂ ਤਾਂ ਤੁਸੀਂ ਇਹ ਬਜ਼ੁਰਗਾਂ ਤੋਂ ਪੁੱਛ ਸਕਦੇ ਹੋ, ਇਹਨਾਂ ਦੇ ਬੇਟੇ ਤੋਂ ਪੁੱਛ ਸਕਦੇ ਹੋ, ਆ ਭੈਣ ਜੀ ਬੈਠੇ ਆ, ਸਾਰੀ ਗੱਲ ਪੁੱਛ ਸਕਦੇ ਹੋ, ਇਹਨਾਂ ਤੋਂ ਪੁੱਛੋ ਤੁਸੀਂ।
ਕੀ ਨਾਮ ਹੈ ਤੁਹਾਡਾ?
ਰੇਸ਼ਮ ਨਾਮ ਜੀ।
ਕਿੱਥੇ ਰਹਿੰਦੇ ਹੋ?
ਇੱਥੇ ਰਹਿੰਦੇ ਹਾਂ, ਖੇਤ ਘਰ ਨਾਲ ਜੀ।
ਕੀ ਜਿਹੜੇ ਇਹ ਪੈਸਿਆਂ ਦਾ ਹੈਗਾ 25,000 ਦਾ ਦੇਣ ਲੈਣ, ਕੀ ਰੌਲਾ ਉਹ?
ਕੋਈ ਨਹੀਂ ਰੌਲਾ ਸਾਡਾ ਜੀ, ਕੋਈ ਰੌਲਾ ਨਹੀਂ ਹੈ। ਚਾਚੇ ਕਹਿੰਦੇ ਨੇ ਇੱਕ ਦਾ।
ਨਹੀਂ, ਉਹ ਪੈਸੇ ਕਿਹਨੂੰ ਦਿੱਤੇ ਸੀ ਤੁਸੀਂ?
ਚਾਚੇ ਨੂੰ ਦਿੱਤੇ ਸੀ ਇਹਨਾਂ ਨੇ, ਮੇਰੇ ਪੈਸੇ ਮੈਨੂੰ ਦੇ ਦਿੱਤੇ ਆ।
ਕਿਹਨੂੰ ਦਿੱਤੇ ਸੀ?
ਚਾਚੇ ਕਹਿੰਦੇ ਉਹਨਾਂ ਨੇ ਪੈਸੇ ਮੈਨੂੰ ਦੇ ਦਿੱਤੇ ਆ, ਮੋੜ ਤੇ ਆ।
ਹਾਂ, ਕਦੋਂ ਦੀ ਗੱਲ ਹੈ?
ਹਾਂ ਨਾ, ਫਿਰ 5 ਸਾਲ ਹੋ ਗਏ, ਪੌਣੇ 5।
ਅੱਛਾ।
ਹਾਂ, ਮਾਘ 'ਚ 5 ਸਾਲ ਹੋ ਜਾਣਗੇ।
ਪੈਸੇ ਉਹਦੇ ਵੀ ਵਾਪਸ ਮੋੜ?
ਹਾਂ ਹਾਂ।
ਵੀਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਹੈ ਜੀ।
ਕਿੱਥੇ ਰਹਿੰਦੇ ਹੋ?
ਆਹ ਨਾਲ ਹੀ ਰਹਿੰਦੇ ਸੀ ਇੱਥੇ ਮਗਰਲੇ ਪਾਸੇ ਉਹਨਾਂ ਦੇ।
ਹਾਂ, ਇਹ ਬਜ਼ੁਰਗ ਕੀ ਲੱਗਦੇ ਨੇ ਤੁਹਾਡੇ?
ਮੇਰੇ ਡੈਡੀ ਹੈ ਜੀ।
ਕੀ ਨਾਮ ਹੈ ਇਹਨਾਂ ਦਾ?
ਇਹਨਾਂ ਦੇ ਰੇਸ਼ਮ ਸਿੰਘ।
ਕੀ ਰੌਲਾ ਕੀ ਸੀਗਾ ਜਿਹੜਾ ਇਹ 25,000 ਦਾ ਰੌਲਾ ਪਿਆ?
ਇਹ ਰੌਲਾ ਕੁਛ ਨਹੀਂ, 2021 ਚ ਮੇਰੀ ਮਾਤਾ ਢਿੱਲੀ ਸੀ, ਇਹਨਾਂ ਨੂੰ 25,000 ਰੁਪਏ ਦਿੱਤਾ ਇਲਾਜ ਵਾਸਤੇ। ਉਹ ਠੀਕ ਹੈ, ਚਲੋ ਰੱਬ ਦੀ ਮਰਜ਼ੀ, ਨਹੀਂ ਬਚੀ। ਇਹਨਾਂ ਨੇ 2021 ਚ ਹੀ ਸਾਨੂੰ 25,000 ਰੁਪਏ ਵਾਪਸ ਕਰਤਾ ਜੀ।
ਕਿਹਨੂੰ ਦਿੱਤੇ ਸੀ 25,000 ਰੁਪਇਆ?
ਤੇ ਬੇਬੇ ਨੂੰ ਦਿੱਤੇ ਸੀਗੇ, ਇੱਕ ਮੁੱਠ ਦਿੱਤੇ ਸੀ, ਇੱਕ ਮੁੱਠ ਸਾਨੂੰ ਇਹਨਾਂ ਨੇ ਪੈਸੇ ਦੇ ਦਿੱਤੇ 25,000।
ਹੂੰ।
ਇਹ 20/1 ਨੂੰ 2021 ਨੂੰ ਤਾਂ ਮਾਤਾ ਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਪੈਸੇ ਦੇ ਦਿੱਤੇ, ਇਹ ਗੱਲ ਖਤਮ ਆ ਬਸ।
ਹੂੰ।
ਸਾਡਾ ਕਿਸੇ ਨਾਲ ਕੋਈ ਮਸਲਾ ਨਹੀਂ, ਕੋਈ ਲੈਣਾ ਨਹੀਂ ਦੇਣਾ।
ਨਹੀਂ, ਹੁਣ 2025 ਦੇ ਵਿੱਚ ਕੋਈ ਪੈਸਿਆਂ ਦਾ ਕੋਈ ਲੈਣ ਦੇਣ ਹੋਇਆ ਕੋਈ?
ਸਾਡਾ ਕੁਛ ਨਹੀਂ, 2021 ਚ ਸਾਡਾ ਫਾਈਨਲ ਹੋ ਗਿਆ ਸੀ।
ਹੂੰ।
ਉਸ ਤੋਂ ਬਾਅਦ ਨਾ ਅਸੀਂ ਇਹਨਾਂ ਨੂੰ ਕਿਹਾ ਕੁਛ ਤਾਂ ਨਾ ਇਹਨਾਂ ਨੇ ਸਾਨੂੰ ਕਿਹਾ ਕੁਛ। ਨਾ ਨਹੀਂ, ਅਸੀਂ ਕਿਸੇ ਮਨਪ੍ਰੀਤ ਨੂੰ ਜਾਣਦੇ, ਕਿਸੇ ਮਨਪ੍ਰੀਤ ਨੂੰ ਜਾਣਦੇ ਨਹੀਂ।
ਮਨਪ੍ਰੀਤ ਨੂੰ ਜਾਣਦੇ ਤੁਸੀਂ? ਮਨਪ੍ਰੀਤ ਖਾਲਸੇ ਨੂੰ ਜਾਣਦੇ ਤੁਸੀਂ?
ਅਸੀਂ ਇਹਨਾਂ ਨੂੰ ਪੈਸੇ ਦਿੱਤੇ ਤੇ ਇਹਨਾਂ ਤੋਂ ਪੈਸੇ ਲਏ, ਘਰੇ ਆ ਕੇ ਪੈਸੇ ਦਿੱਤੇ ਇਹਨਾਂ ਨੂੰ, ਘਰੇ ਆ ਕੇ ਇਹਨਾਂ ਤੋਂ ਪੈਸੇ ਲਏ।
ਤੇ ਖਾਲਸੇ ਨੇ ਕੋਈ ਪੈਸੇ ਤੁਹਾਨੂੰ ਦਵਾਏ ਆ?
ਨਹੀਂ, ਸਾਨੂੰ
ਨਹੀਂ
ਜਿਹੜੀ ਤੁਹਾਡੀ ਰਿਕਾਰਡਿੰਗ ਦੀ ਗੱਲਬਾਤ ਚੱਲ ਰਹੀ ਆ, ਵੀ ਉਹ ਤੁਹਾਡੇ ਨਾਲ ਉਹ ਜੋ ਹੈਗੀ ਵੀ ਤੁਸੀਂ ਰਿਕਾਰਡਿੰਗ 'ਚ ਕਹਿ ਰਹੇ ਹੋ ਵੀ ਪੈਸੇ 25,000, ਉਹ ਕੀ ਹੋਇਆ ਉਹਦਾ?
ਕਿਸੇ ਖਾਲਸੇ ਨੇ
ਨਹੀਂ ਨਹੀਂ,
ਉਹਦੇ ਬਾਰੇ ਨਹੀਂ ਸਾਨੂੰ, ਉਹਦਾ ਡੈਡੀ ਨੂੰ ਫੋਨ ਤੇ ਲੈ ਕੇ ਗਿਆ ਸੀਗਾ।
ਇਹਦਾ ਭਲਾ ਮਾਨਸ ਬੰਦਾ ਇਹ ਧੱਕੇ ਨਾਲ ਲੈ ਗਿਆ।
ਉਹਨੇ ਕਿਹਾ ਵੀ ਤੂੰ ਇੰਨੀ ਗੱਲ ਕਹਿ ਵੀ 25,000 ਰੁਪਇਆ ਲੈ ਲਿਆ।
ਹਾਂ।
ਅਸੀਂ ਆਖਿਆ ਵੀ ਹਾਂ, ਜਦੋਂ ਆਪਾਂ ਲੈ ਲਿਆ, ਅਸੀਂ ਕਹਿ ਦਾਂਗੇ ਵੀ ਲੈ ਲਿਆ। ਉਹ ਇਹ ਗੱਲ ਸੀਗੀ ਉਸ ਤੋਂ ਕੋਈ।
ਵੀ ਤੁਹਾਨੂੰ ਉਹਨੇ ਕਹਿਤਾ ਵੀ ਤੁਹਾਨੂੰ ਅਸੀਂ ਫੋਨ ਕਰਾਂਗੇ, ਤੁਸੀਂ ਕੋਈ 25,000 ਅਸੀਂ ਲੈ ਲਿਆ, ਵੀ ਜਦੋਂ ਫੋਨ ਕਰਾਂਗੇ ਤੁਸੀਂ ਇਹ ਕਹਿਣਾ ਵੀ ਅਸੀਂ 25,000 ਤੁਹਾਨੂੰ ਦਿੱਤਾ, ਸਾਨੂੰ ਮਿਲ ਗਿਆ।
ਹਾਂ, ਮਿਲ ਗਿਆ।
ਤੁਹਾਨੂੰ 25,000 ਇਕੱਠਾ ਮਿਲਿਆ ਸੀ ਕਿ ਦੋ ਟੋਟੇ ਕਰਕੇ ਕਿਸ਼ਤਾਂ 'ਚ ਮਿਲੇ ਸੀਗੇ?
ਬਸ ਕਿਵੇਂ ਮਿਲ ਗਏ ਸਾਨੂੰ 25,000 ਰੁਪਇਆ ਮਿਲ ਗਿਆ।
ਨਹੀਂ, ਤੁਹਾਨੂੰ ਜਿਹੜਾ 25,000 ਦਿੱਤਾ ਇਹਨਾਂ ਨੇ, 10 5 ਕਰਕੇ ਦਿੱਤਾ ਜਾਂ ਇਕੱਠੇ ਦਿੱਤੇ ਸੀ?
ਕਿਵੇਂ ਮਿਲ ਗਏ, ਬਸ ਠੀਕ ਹੈ, ਸਾਨੂੰ 25,000 ਰੁਪਇਆ ਮਿਲ ਗਿਆ।
25 ਮਿਲ ਗਿਆ, ਠੀਕ ਹੈ।
ਕਿਵੇਂ ਮਿਲ ਗਏ ਜਾਂ ਟੁੱਟੇ ਮਿਲ ਗਏ ਜਾਂ ਬਸ 2021 ਦੀ ਗੱਲ ਆ।
ਜੋ 2021 ਦੀ ਗੱਲ ਆ, ਆ 2025 ਵਿੱਚ ਤਾਂ ਕੋਈ ਨਹੀਂ ਹੈਗਾ।
ਕੋਈ 25 ਨਹੀਂ, ਕੋਈ ਮਸਲਾ ਨਹੀਂ।
ਉਹ 5 ਸਾਲ ਪੁਰਾਣੀ ਗੱਲ ਹੈ ਜੀ।
ਹਾਂ, 5 ਸਾਲ ਪੁਰਾਣੀ
4-5 ਸਾਲ ਪੁਰਾਣੀ ਗੱਲ।
ਠੀਕ ਹੈ।
ਪੰਜ।
ਕਿਸੇ ਮਨਪ੍ਰੀਤ ਨੂੰ ਜਾਣਦੇ, ਅਸੀਂ ਕਿਸੇ ਨੂੰ ਨਹੀਂ ਜਾਣਦੇ।
ਬਸ। ਕੀ ਨਾਮ ਹੈ ਤੁਹਾਡਾ?
ਪਰਮਜੀਤ ਹੈ ਜੀ।
ਕਿੱਥੇ ਰਹਿੰਦੇ ਹੋ?
ਹਰੀ ਨਗਰ।
ਤੁਸੀਂ ਗੱਦੀ ਵਗੈਰਾ ਲਾਉਂਦੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਗੱਦੀ ਲਾਉਂਦੇ ਹੋ?
ਗੱਦੀ ਦਾ ਬਾਬਾ ਜੀ 35 ਸਾਲ ਹੋ ਗਏ ਗੱਦੀ ਮੈਨੂੰ ਲਾਉਂਦੇ ਨੂੰ।
ਓਕੇ, ਕਿਹਨਾਂ ਦੀ ਗੱਦੀ ਲਾਉਂਦੇ ਹੋ?
ਗੱਦੀ ਬਾਬਾ ਬੜਭਾਗ ਸਿੰਘ ਦੀ, ਬਾਬੇ ਸ੍ਰੀ ਚੰਦ ਦੀ।
ਕਿੰਨੀ ਕੁ ਸੰਗਤ ਆਉਂਦੀ ਹੈ?
ਸੰਗਤ ਬਾਬਾ ਜੀ ਪਹਿਲਾਂ ਬਹੁਤ ਆਉਂਦੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਸੰਗਤ ਹੁਣ ਵੀ ਬਹੁਤ ਆਉਂਦੀ ਸੀ। ਵੀ ਮੈਂ ਇਸ ਚੀਜ਼ ਤੋਂ ਆਪ ਹੀ ਕਬੀਲਦਾਰੀ ਦੇ ਵਿੱਚ ਪੈ ਗਈ, ਮੈਂ ਇਕੱਲੀ ਸੇਵਾ ਰੱਖਦੀ ਹਾਂ। ਜਿਹੜੀ ਪੁਰਾਣੀ ਸੰਗਤ ਆਉਂਦੀ ਆ, ਉਹ ਆਉਂਦੀ ਆ, ਆਪਦੀ ਅਰਦਾਸ ਬੇਨਤੀ ਪਾ ਕੇ ਮੁੜ ਜਾਂਦੀ।
ਹੂੰ। ਤੇ ਇੱਕ ਤੁਹਾਡੀ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ ਵੀ ਜਿਹੜੀ 25,000 ਦਾ ਕੋਈ ਲੈਣ ਦੇਣ ਹੈਗਾ, ਉਹ ਕੀ ਰੌਲਾ ਹੈ?
ਹਾਂਜੀ ਹੈਗਾ।
ਕੀ ਰੌਲਾ ਹੈ?
ਇਹ ਮੇਰਾ ਮਨਪ੍ਰੀਤ ਨਾਲ ਮੇਰੇ ਦਮਾਨ ਭਰਿਆ ਸੀ ਜੀ। ਭੋਗ ਮੈਂ ਗੁਰਦੁਆਰਾ ਸਾਹਿਬ ਪਾਇਆ ਸੀਗਾ, ਠੀਕ ਆ। ਆ ਕੇ ਮੈਂ ਘਰੇ ਦਮਾਨ ਭਰਿਆ, ਮੇਰੇ ਦਮਾਨ ਬਹੁਤ ਜਚਿਆ ਵਾ ਘਰੇ। ਤੇ ਇਹ ਖਾਂ ਤੋਂ ਮਿੱਠਾ ਹੈ, ਨੰਬਰਦਾਰ ਆ ਸਾਡੇ ਇੱਥੇ, ਮਿੱਠਾ ਮਿੱਠਾ ਹੀ ਕਹਿੰਦੇ ਆ ਉਹਨੂੰ ਵੀ ਮਿੱਠਾ ਦੁਨੀਆ ਲੁੱਟਣ ਵਾਲੀ ਆ ਉਹ। ਇਹਦੇ ਵਿੱਚ ਉਹਨੇ ਕੀ ਕੀਤਾ, ਉਹ ਪੰਜ ਗੇੜੇ ਲਾ ਗਿਆ ਮੇਰੇ ਬਾਰ ਦੀ। ਉਹਨੇ ਦਮਾਨ ਦੀ ਸਾਰੇ ਰਿਕਾਰਡਿੰਗ ਕਰ ਕਰਕੇ, ਮੈਨੂੰ ਨਹੀਂ ਪਤਾ ਵੀ ਠਾੜਿਆਂ ਨੂੰ ਘੱਲੀ ਆ ਤੇ ਉਹਨੇ ਮਨਪ੍ਰੀਤ ਨੂੰ ਘੱਲੀ। ਹੱਥ ਨੇ ਮੈਂ ਉੱਠੀ ਆ 6 ਵਜੇ, 6:30 ਹੋ ਗਏ ਮੈਨੂੰ। ਮੈਂ ਪਾਣੀ ਦਾ ਗਲਾਸ ਪੀਤਾ, ਇਹ ਮੇਰੇ ਬਾਰ ਦੀ ਲੰਘਿਆ। ਇਹਨੇ ਉਹਦੇ ਫੋਨ ਲਾਤਾ ਵੀ ਬਾਹਰ ਬੈਠੀ ਆ, ਠੀਕ ਆ। ਮੈਨੂੰ ਮਨਪ੍ਰੀਤ ਦਾ ਫੋਨ ਆਇਆ, ਕਹਿੰਦਾ ਪਰਮਜੀਤ ਬੋਲਦੀ ਆ ਬੀਬਾ। ਮੈਨੂੰ ਮਿੱਠਾ ਬੋਲਿਆ, ਮੈਂ ਕਹਿੰਦਾ ਮੈਨੂੰ ਕੋਈ ਕੌੜਾ ਵੀ ਨਹੀਂ ਬੋਲਿਆ। ਮੈਨੂੰ ਕਹਿੰਦਾ ਪਰਮਜੀਤ ਬੀਬਾ ਬੋਲਦੀ ਆ? ਮੈਂ ਕਿਹਾ ਹਾਂਜੀ। ਮੈਂ ਕਿਹਾ ਵੀ, ਕਹਿੰਦਾ ਮੈਂ ਬੋਲਦਾ ਦਮਦਮਾ ਸਾਹਿਬ ਤੋਂ ਮਨਪ੍ਰੀਤ ਅਮਨਵਾੜਾ ਮਨਪ੍ਰੀਤ ਖਾਲਸਾ, ਠੀਕ ਆ। ਮੈਂ ਕਿਹਾ ਵੀ ਠੀਕ ਆ, ਮੈਂ ਸਤਿ ਸ੍ਰੀ ਅਕਾਲ ਬੁਲਾਈ। ਮੈਂ ਕਿਹਾ ਵੀ ਠੀਕ ਆ ਵੀਰ ਜੀ, ਬਾਬਾ ਜੀ ਹੋਰ? ਕਹਿੰਦਾ ਕੀ ਠੱਗ ਠੱਗਾ ਬਣਾਇਆ ਮੈਨੂੰ? ਕਹਿੰਦਾ, ਮੈਂ ਕਿਹਾ ਵੀ ਮੇਰਾ ਕਾਹਦਾ ਠੱਗ ਠੱਗਾ ਹੈ? ਵੀ ਮੈਂ ਭੋਗ ਗੁਰਦੁਆਰਾ ਸਾਹਿਬ ਪਾਇਆ, ਸਮਾਨ ਮੈਂ ਘਰੇ ਭਰਿਆ। ਹਾਂ, ਉਹ ਬੱਚਿਆਂ ਨੇ ਬਾਹਰ ਜਾਣਾ ਸੀ, ਉਹਨਾਂ ਨੇ ਰੌਣਕ ਮੇਲਾ ਲਾਇਆ, ਆਪਦੇ ਘਰ ਨੱਚੀ ਟੱਪਿਆ, ਕੋਈ ਗਲਤ ਬੋਲੀ ਨਹੀਂ ਪਾਈ, ਕੋਈ ਗਲਤ ਸ਼ਬਦਾਂ ਦੇ ਵਿੱਚ ਹੀ ਦੀਵਾਨ ਭਰਿਆ ਗਿਆ, ਠੀਕ ਆ। ਵੀ ਉਹ ਬੋਲਿਆ, ਇਹਦੇ ਵਿੱਚ ਵੀ ਮੈਂ ਕੁਛ ਨਹੀਂ ਕੀਤਾ। ਚਲੋ ਜਦੋਂ ਇੱਥੇ ਸਾਰਾ ਕੁਝ ਹੋ ਗਿਆ, ਬਾਬਾ ਮੇਰੇ ਨਾਲ ਬੋਲਿਆ। ਚਲੋ ਉਦੋਂ ਬਾਅਦ ਚ ਕਹਿੰਦਾ ਮੈਂ ਕੱਲ ਨੂੰ ਘਰੇ ਆਊਂ। ਮੈਂ ਕਿਹਾ ਬਾਬਾ ਜੀ ਸਾਰੇ ਦਰਵਾਜ਼ੇ ਖੁੱਲੇ, ਆਓ ਘਰੇ ਆਓ। ਫਿਰ ਸਾਨੂੰ ਅਸੀਂ ਫੋਨ ਲਾਇਆ ਕਿਤੇ, ਉਹ ਕਹਿੰਦੇ ਵੀ ਤੁਸੀਂ ਰਣਜੀਤ ਕੋਲੇ ਜਾਓ। ਅਸੀਂ ਰਣਜੀਤ ਕੋਲੇ ਗਏ, ਰਣਜੀਤ ਨੂੰ ਜਾ ਕੇ ਅਸੀਂ ਗੱਲ ਕੀਤੀ। ਰਣਜੀਤ ਨੇ ਸਾਡੀ ਬਹੁਤ ਮਦਦ ਕੀਤੀ, ਠੀਕ ਆ। ਰਣਜੀਤ ਨੇ ਵੀ ਮਦਦ ਕੀਤੀ। ਰਣਜੀਤ ਕਹਿੰਦਾ ਵੀ ਮੈਂ ਕੋਈ ਗੱਲ ਨਹੀਂ, ਕਹਿੰਦਾ ਮਾਤਾ ਮੈਂ ਰੋਕਤਾ ਵੀ ਉਹ ਘਰੇ ਨਹੀਂ ਆਉਂਦੇ। ਵੀ ਮੈਂ ਕਹਿੰਦਾ ਵੀ ਮੇਰੀ ਮਾਤਾ ਵੀ ਮੇਰੇ ਨਾਲ ਗੱਲ ਕਰੋ। ਚੱਲ ਉਹਨੇ ਗੱਲ ਕੀਤੀ ਰਣਜੀਤ ਨੇ। ਰਣਜੀਤ ਨੇ ਗੱਲ ਕਰਕੇ ਮੈਨੂੰ ਜਵਾਬ ਇਹ ਦਿੱਤਾ, ਕਹਿੰਦਾ ਮਾਤਾ ਵੀ ਉਹ ਮਾਨਤਾਨ ਕਰਾਉਂਦਾ, ਠੀਕ ਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਕਰਦੇ ਜਿੰਨੇ ਤੈਨੂੰ ਕਹਿੰਦਾ ਨਾ ਉਵੇਂ ਕਰ ਦਿੰਦੇ।
ਰਣਜੀਤ ਕੌਣ ਹੈ?
ਰਣਜੀਤ ਬਾਬਾ ਜੀ ਮੋਹਨ ਦਾ ਮੁੰਡਾ, ਬੇਟਾ।
ਅੱਛਾ।
ਤੇ ਉਹ ਮੈਂ ਕਿਹਾ ਵੀ ਕਰਦੇ ਜਿਵੇਂ ਮਾਨਤਾਨ ਕਹਿੰਦਾ ਰਣਜੀਤ, ਮੈਂ ਕੁਛ ਨਹੀਂ ਕਹਿੰਦੀ। ਚੱਲ ਉਹਨੇ ਟਾਈਮ ਦਿੱਤਾ। ਇਹਨੇ ਮਨਪ੍ਰੀਤ ਨੇ ਮੈਨੂੰ ਦੂਜੇ ਤੀਜੇ ਦਿਨੋਂ ਫੇਰ ਫੋਨ ਦੂਜੇ ਦਿਨ ਸ਼ਾਮ ਨੂੰ ਲਾਇਆ। ਮੈਨੂੰ ਕਹਿੰਦਾ ਤੁਸੀਂ ਫਰੀਦਕੋਟ ਆ ਕੇ ਮੇਰੇ ਨਾਲ ਨਿਬੇੜਨਾ ਕਿ ਨਹੀਂ ਨਿਬੇੜਨਾ? ਮੈਂ ਕਿਹਾ ਵੀ ਬਾਬਾ ਜੀ, ਮੈਂ ਕਿਹਾ ਵੀ ਰਣਜੀਤ ਆਊਗਾ ਤੇ ਰਣਜੀਤ ਦੇ ਨਾਲ ਅਸੀਂ ਆਵਾਂਗੇ, ਠੀਕ ਆ, ਤੁਸੀਂ ਮੈਂਬਰ ਲੈ ਕੇ ਆ ਜਾਓ। ਮੈਂ ਕਿਹਾ ਵੀ ਮੈਂ ਕੋਈ ਮੈਂਬਰ ਨਹੀਂ ਲਿਆਉਣਾ, ਜਦੋਂ ਜ਼ਿੰਮੇਵਾਰੀ ਰਣਜੀਤ ਨੇ ਉੱਠੀ, ਰਣਜੀਤ ਹੀ ਆਊਗਾ, ਮੈਂ ਮੈਂਬਰ ਕਿਸੇ ਨੂੰ ਨਹੀਂ ਨਾਲ ਲੈ ਕੇ ਆਉਣਾ। ਤੇ ਚੱਲ ਅਸੀਂ ਗਏ ਆ, ਅਸੀਂ ਉੱਥੇ ਪੁਲ ਦੇ ਥੱਲੇ ਗਏ ਆ, ਜਿੱਥੇ ਕੋਟਕਪੂਰੇ ਆਪਣਾ ਪੁਲ ਹੈ ਸੰਧਵਾਂ ਵਾਲਾ, ਉਹਦੇ ਥੱਲੇ ਗਏ ਆ। ਉੱਥੇ ਅਸੀਂ ਦੁਕਾਨ 'ਚ ਬੈਠੇ ਆ। ਦੁਕਾਨ 'ਚ ਬਹਿ ਕੇ, ਦੁਕਾਨ ਇਹਨਾਂ ਦੇ ਭਰਾ ਦੀ ਸੀਗੀ ਪਹਿਲਾਂ ਵਾਲੀ ਦੁਕਾਨ ਉੱਥੇ। ਉੱਥੇ ਅਸੀਂ ਬੈਠੇ ਆ। ਉੱਥੇ ਕਹਿੰਦਾ ਠੰਡਾ ਮੰਗਾ ਲਓ। ਅਸੀਂ ਠੰਡਾ ਵੀ ਮੰਗਾਇਆ, ਨਾਲ ਖਾਣ ਨੂੰ ਭੁਜੀਆ ਭਾਜੀਆ ਲਿਆ ਕੇ ਦਿੱਤਾ ਇਹਨਾਂ ਨੂੰ, ਉੱਥੇ ਪੀਤਾ। ਉੱਥੇ ਅਸੀਂ ਇਹਨੂੰ 11,000 ਰੁਪਇਆ ਦਿੱਤਾ। ਉਦੋਂ ਬਾਅਦ 'ਚ 11,000 ਰੁਪਇਆ ਲੈ ਕੇ ਇਹ ਉੱਥੋਂ ਜਾ ਵੜਿਆ, ਬੋਲਿਆ ਕੁਛ ਨਹੀਂ। ਮੈਂ ਬਾਹਰ ਆ ਕੇ ਖੜ ਗਈ, ਇਹਨਾਂ ਨੇ ਕੋਈ ਆਪਦੀ ਗੱਲ ਕਰਨੀ ਸੀਗੀ ਤੇ ਮੈਨੂੰ ਮੁੜ ਕੇ ਕਹਿੰਦਾ ਭੈਣੇ ਅੰਦਰ ਜਾ ਵੜਾ, ਇਹ ਬਾਹਰ ਜਾ ਵੜੇ, ਆਪਾਂ ਅੰਦਰ ਜਾ ਵੜੇ, ਉੱਥੇ ਮੈਂ ਬਹਿ ਗਈ, ਠੀਕ ਆ। ਬੈਠੀ ਤੇ ਉਦੋਂ ਬਾਅਦ ਦੇ ਵਿੱਚ ਇਹ ਸੋਮਵਾਰ ਮੇਰੇ ਘਰੇ ਫੇਰ ਆ ਗਿਆ। ਸੋਮਵਾਰ ਇਹਨੇ ਅੱਗੇ ਮੈਨੂੰ ਕੀ ਆਖਿਆ ਆ, ਅਸੀਂ ਬੈਠੇ ਆਈ, ਮੇਰਾ ਬੇਟਾ ਬੈਠਾ ਤਾਂ ਮੇਰੇ ਬੇਟੇ ਨੂੰ ਇਹਨੇ ਠਾਤਾ। ਮੈਨੂੰ ਕਹਿੰਦਾ, ਇਹਨੂੰ ਕਹਿੰਦਾ ਤੂੰ ਬਾਹਰ ਜਾ ਵੜਾ, ਅਸੀਂ ਦੋਨੇ ਜੀ ਬੈਠੇ ਆ। ਇਹ ਬਾਹਰ ਜਾ ਵੜਿਆ, ਇਹਨੂੰ ਸ਼ੱਕ ਸੀਗਾ ਵੀ ਇਹਦੀ ਜੇਬ 'ਚ ਫੋਨ ਸੀ ਵੀ ਕਿਤੇ ਕੋਈ ਵੀਡੀਓ ਨਾ ਬਣਾ ਲੇ।
ਤੇ ਇਹ ਬਾਹਰ ਜਾ ਕੇ ਬਹਿ ਗਿਆ। ਮੈਂ ਕਿਹਾ ਪੁੱਤ ਤੂੰ ਜਾ ਵੜਾ ਬਾਹਰ। ਚੱਲ ਉਦੋਂ ਬਾਅਦ ਚ ਇਹਨੇ ਘਰੇ ਆ ਕੇ ਮੈਨੂੰ ਕੀ ਕਿਹਾ, 10,000 ਰੁਪਇਆ ਕੱਢਿਆ, ਕੁਛ ਨਹੀਂ, ਆਹ 10,000 ਰੁਪਇਆ ਉਹਦਾ ਲੈ ਲਓ ਤੇ ਆਹ 15 ਨਹੀਂ ਤਾਂ 15,000 ਰੁਪਇਆ ਹੋਰ ਦੇ ਦਿਓ ਮੈਨੂੰ, ਨਹੀਂ ਸਵੇਰੇ ਤੁਹਾਡੇ ਘਰੇ ਕੋਟਕਪੂਰੇ ਵਾਲਾ ਜਥਾ ਆਊਗਾ। ਨਾ ਕਿਸੇ ਗੁਰਦੁਆਰੇ ਦਾ ਨਹੀਂ ਇਹਨੇ ਲਿਆ ਵੀ ਕਿਹੜੇ ਗੁਰਦੁਆਰਾ ਸਾਹਿਬ ਚ ਆਉਣਗੇ। ਪਹਿਲਾਂ ਇਹਨੇ ਮੈਨੂੰ ਡਰਾਇਆ ਵੀ ਵੀਡੀਓ ਤੇਰੇ ਜਾਵੜੀ ਢਿੱਲਵੀਂ, ਢਿੱਲਵਾਂ ਤੋਂ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਕੋਟਕਪੂਰਿਆਂ, ਕੋਟਕਪੂਰਿਆਂ ਕੋਲੋਂ ਮੇਰੇ ਕੋਲੇ ਵੀਡੀਓ ਆ ਗਈ। ਫਿਰ ਕਹਿੰਦਾ ਤਿੰਨ ਵੀਡੀਓ। ਫਿਰ ਮੈਂ ਇਹਨੂੰ ਇਹ ਵੀ ਕਿਹਾ ਵੀ ਬਾਬਾ ਜੀ ਮੈਨੂੰ ਵੀਡੀਓ ਵਿਖਾ ਦੇ, ਮੇਰੇ ਸਿਰ ਭੁੱਖਦੇ ਦੀ ਵੀਡੀਓ ਮੇਰੀ ਕਿਹੜੀ ਆ, ਠੀਕ ਆ, ਵੀ ਮੈਂ ਜ਼ਿੰਦਗੀ 'ਚ ਸਿਰ ਨਹੀਂ ਝੁਕਾਇਆ, ਮੈਨੂੰ ਵੀਡੀਓ ਦੇ ਦੇ। ਫਿਰ ਮੈਂ ਇਹਦੇ ਨਾਲ ਬਹੁਤ ਵੀ ਉਹ ਕੀਤਾ। ਚੱਲ ਉਦੋਂ ਬਾਅਦ ਚ ਮੈਂ ਇੱਕ ਹਿਸਾਬ ਦਾ ਮੈਂ ਝਿੱਪ ਗਈ, ਠੀਕ ਆ, ਵੀ ਮੈਂ ਕਿਹਾ ਵੀ ਚਲੋ ਗੁਰੂ ਘਰ ਦਿੱਤਾ ਮੈਨੂੰ ਕੋਈ ਉਹ ਨਹੀਂ ਹੈਗਾ। ਜਦੋਂ ਗੁਰੂ ਘਰ ਮੈਂ ਇਹਦੇ ਤੋਂ 5 ਰੁਪਏ ਵਿਆਜ ਤੇ ਫੜ ਕੇ ਮੈਂ ਉਹਦਾ ਕਾਲਜਾ ਪੁੰਜ ਕੇ ਮੈਂ ਅੱਜ ਵੀ 700 750 ਰੁਪਏ ਮੈਂ ਵਿਆਜ ਚੜੇ ਮਹੀਨੇ ਭਰਦੀ ਹਾਂ ਉਹਦਾ, ਮੈਂ ਤੋਂ ਮੁੜੇ ਨਹੀਂ ਉਹ। ਤੇ ਮੈਂ ਇਹਨੂੰ ਪੈਸੇ ਦਿੱਤੇ। ਮੇਰਾ ਮੁੰਡਾ ਮੇਰੇ ਘਰ ਵਾਲਾ ਇਹ ਜਾ ਕੇ ਪਹਿਲਾਂ ਕਹਿੰਦਾ ਗੁਰਦੁਆਰਾ ਸਾਹਿਬ ਫੜਾਉਣੇ ਆ, ਕੋਟਕਪੂਰੇ ਦਾ ਮੇਰੇ ਨਾਲ ਟਾਈਮ ਲੈ ਲਿਆ, ਕੋਟਕਪੂਰੇ ਨਹੀਂ ਆਇਆ। ਫਿਰ ਇਹਨੇ ਕਿਹਾ ਮੈਨੂੰ ਫਰੀਦਕੋਟ ਮਿਲੋ। ਫਰੀਦਕੋਟ ਅਸੀਂ ਗਏ, ਇਹ ਦੋਨੇ ਪਿਓ ਪੁੱਤ ਜਾ ਕੇ ਪਾਰਕ ਦੇ ਵਿੱਚ ਘੰਟਾ ਘਰ ਦੇ ਕੋਲੇ ਇਹ ਆਪਦੇ ਅੰਦਰੋਂ ਦਫ਼ਤਰ ਚੋਂ ਨਿਕਲਿਆ, ਉੱਥੋਂ ਇਹਨੇ ਇਕੱਲੇ ਨੇ ਪਰਦੇ ਨਾਲ ਇਹਨੇ ਪੈਸੇ ਫੜ ਲਏ। ਅਸੀਂ ਦੇ ਦਿੱਤੇ 25,000, 11,000 ਉੱਥੇ ਦਿੱਤਾ ਤੇ 15 26,000 ਰੁਪਇਆ ਤੇ ਮੈਨੂੰ ਯਾਦ ਦਿੱਤਾ, ਠੀਕ ਹੈ।
ਉਹ ਕਾਹਦਾ ਦਿੱਤਾ ਸੀ?
ਉਹ ਕਹਦਾ ਉਹ ਇਹਨੇ ਦਿੱਤਾ ਵੀ ਹਾਂ ਵੀ ਤੁਸੀਂ ਰਾਜੀ ਬੰਦਾ ਕਰ ਗਿਆ ਵੀ ਹੁਣ ਤੁਸੀਂ ਗੱਡੀ ਚਲਾ ਸਕਦੇ ਹੋ। ਰਾਜੀ ਬੰਦਾ ਕਰ ਗਿਆ ਮੇਰੇ ਨਾਲ ਵੀ ਤੁਸੀਂ ਗੱਡੀ 25,000 ਲੈ ਕੇ ਮੇਰੇ ਨਾਲ ਇਹਨੇ ਰਾਜੀ ਬੰਦਾ ਕੀਤਾ ਵੀ ਤੁਸੀਂ ਹੁਣ ਗੱਡੀ ਚਲਾ ਸਕਦੇ ਹੋ। ਇਹ ਬੋਲਿਆ ਨਾ, ਇਹਨੇ ਰਿਕਾਰਡਿੰਗ ਪਾਈ ਆ, ਮੇਰੇ ਕੋਲੇ ਪਈ ਆ। ਇਹਨੇ ਕਿਹਾ ਵੀ ਹਾਂ ਵੀ ਮੈਂ ਉਹਦੇ ਨਾਲ ਬੀਬੀ ਨਾਲ ਮੈਂ ਗੱਡੀ ਵੀ ਚਲਵਾਤੀ ਸੀ, ਮੈਂ ਉਹਦੇ ਨਾਲ ਸਮਝੌਤਾ ਕਰ ਲਿਆ, 25,000 ਲੈ ਕੇ ਸਮਝੌਤਾ ਕੀਤਾ ਮੇਰੇ ਨਾਲ, ਮੈਨੂੰ ਮੁਫਤ ਨਹੀਂ ਛੱਡਣੇ ਗੱਡੀ ਵਾਲਾ।
ਗੱਡੀ ਦੇ ਵਿੱਚ ਇਸ ਤਰ੍ਹਾਂ ਦਾ ਕੀ ਚੱਲਦਾ ਸੀਗਾ ਵੀ ਜਿਹੜਾ ਤੁਹਾਨੂੰ ਗੱਡੀ ਦੇ
ਕੁਛ ਵੀ ਨਹੀਂ ਸੀ ਚੱਲਦਾ ਵੀਰ ਜੀ, ਮੈਂ ਇੱਕ ਡਰ ਗਈ, ਮੈਂ ਇੱਕ ਇਕੱਲੀ ਦਾ ਕਰਕੇ ਨਾ ਮੈਨੂੰ ਪਤਾ ਨਹੀਂ ਸੀਗਾ ਵੀ ਮੇਰੇ ਨਾਲ ਇੰਨੀਆਂ ਸਪੋਰਟਾਂ ਖੜ ਜਾਣਗੀਆਂ, ਠੀਕ ਆ। ਨਿਰਮਲ ਨੇ ਮੈਨੂੰ 2-3 ਵਾਰ ਆਖਿਆ, ਟੈਫੀ ਵਾਲੇ ਨੇ, ਉਹ ਮੇਰਾ ਰਿਸ਼ਤੇਦਾਰ ਹੈ, ਪੁੱਤ ਆ ਮੇਰਾ, ਠੀਕ ਆ, ਮੈਂ ਉਹਨਾਂ ਕੋਲੇ ਵੀ ਚੂਕ ਨਾ ਕੱਢੀ, ਮੈਂ ਕਿਸੇ ਕੋਲੇ ਨਾ ਕੱਢੀ। ਇਹ ਤਾਂ ਮਨ ਮੇਰ ਪੈ ਗਈ ਮੁੰਡਿਆਂ ਨੇ, ਇਹ ਵੀਰ ਜੀ ਕੋਲੇ ਗੱਲ ਕਰਤੀ, ਠੀਕ ਆ, ਵੀ 5 ਰੁਪਏ ਤੇ ਮਾਤਾ ਨੇ ਵਿਆਜ ਤੇ ਫੜ ਕੇ ਪੈਸੇ ਦਿੱਤੇ ਤੇ ਮਾਤਾ ਨੇ ਐਡਾ ਜ਼ੁਲਮ ਕੀਤਾ, ਉਹ ਤੋਂ ਪੈਸੇ ਨਹੀਂ ਮੁੜਦੇ, ਕੱਲਾ ਵਿਆਜ ਭਰਦੀ ਆ। ਇਹਨੇ ਵੀਰ ਜੀ ਨੇ ਵੀਡੀਓ ਪਾਤੀ। ਚੱਲ ਅੱਜ ਮੇਰੇ ਨਾਲ ਸਾਰੇ ਖੜੇ ਆ, ਅੱਜ ਨਿਰਮਲ ਵੀ ਖੜਾ, ਰਣਜੀਤ ਵੀ ਖੜਾ, ਇਹ ਵੀਰ ਜੀ ਵੀ ਖੜੇ ਆ, ਸਾਰੇ ਮੇਰੇ ਨਾਲ ਸਾਥ ਦਿੱਤਾ ਇਹਨਾਂ ਨੇ।
ਘਰ ਦੇ ਵਿੱਚ ਕਿੰਨੇ ਮੈਂਬਰ ਹੋ ਤੁਸੀਂ?
ਘਰ ਦੇ ਵਿੱਚ ਮੈਂਬਰ ਆ ਜੀ, ਇੱਕ ਮੇਰਾ ਬੇਟਾ, ਇੱਕ ਨੂੰਹ ਆ, ਇੱਕ ਪੋਤਾ ਤੇ ਪੋਤੀ ਆ, ਦੋਨੇ ਜੀ ਅਸੀਂ।
ਘਰ ਦੇ ਤੁਹਾਡੇ ਕੀ ਕਰਦੇ ਨੇ ਕੰਮ?
ਘਰ ਦੇ ਸਾਡੇ ਕੁਛ ਨਹੀਂ, ਦੁੱਧ ਚੋਣੇ ਪਸ਼ੂ ਆ ਆਪਣੇ, ਗਾਈਆਂ।
ਦੁੱਧ ਦੇ।
ਤੇ ਬੇਟਾ ਕੀ ਕਰਦਾ?
ਬੇਟਾ ਵੀ ਘਰੇ ਪਸ਼ੂ ਹੀ ਸਾਂਭਦਾ। ਪਹਿਲਾਂ ਗੱਡੀਆਂ ਸੀਗੀਆਂ, ਉਹ ਦਿਨ ਮਾੜੇ ਆ, ਫੇਲ ਹੋ ਗਿਆ ਸਾਰਾ ਕੁਛ ਵੀ ਘਰੇ ਬਸ ਪਸ਼ੂ ਸਾਂਭ ਕੇ ਤੇ ਪਸ਼ੂ ਦਾ ਦੁੱਧ ਪਾਉਂਦੀ ਆ, ਲਾਉਣ ਕਰਾ ਕੇ ਮੈਂ ਪਸ਼ੂ ਲਏ ਆ। ਹਜੇ ਮੇਰੇ ਘਰੇ ਸਬੂਤ ਪਏ ਸਾਰੇ ਵੀ ਮੈਂ ਕਿਸੇ ਤੋਂ ਇੱਕ ਰੁਪਈਆ ਜਾਂ ਕੋਈ ਠੱਗੀ ਮਾਰੀ ਹੋਵੇ ਜਾਂ ਮੈਨੂੰ ਕੋਈ ਕਹਿ ਦੇ, ਜਾਂ ਹਾਂ ਮੈਨੂੰ ਕਹਿ ਦੇ ਵੀ 25,000 ਮੈਂ ਕਿਹੜੇ ਮੈਂਬਰ ਨੂੰ ਹੋਰ ਨੂੰ ਦਿੱਤਾ, ਇਹਨਾਂ ਨਾਲ ਤਾਂ ਮੇਰਾ 2021 ਚ ਨਿਬੜਿਆ ਵਾ।
ਗੱਦੀ ਤੁਸੀਂ ਕਿਹਦੀ ਲਗਾਉਂਦੇ ਹੋ?
ਗੱਦੀ ਬਾਬਾ ਪ੍ਰਭਾਤ ਸਿੰਘ ਜੀ ਦੀ। ਡੇਰਾ ਸਾਹਿਬ ਮੈਂ ਜਾਨੀ ਆ, ਦੋ ਦੋ ਟਰਾਲੇ ਮੇਰੇ ਸੰਗਤ ਦੇ ਜਾਂਦੇ ਆ। ਮੈਂ ਕਿਤੇ ਕਿਸੇ ਤੋਂ ਰੁਪਈਆ ਕੋਈ ਮੈਨੂੰ ਕਹਦੇ ਵੀ ਹਾਂ ਲੰਗਰ ਜੋ ਸ਼ਰਧਾ ਉੱਥੇ ਲਾ ਕੇ ਆਉਂਦੀ।
ਕੋਈ ਪੁੱਛਾਂ ਵਗੈਰਾ ਕਰਦੀ ਹੋ?
ਨਾ, ਕੋਈ ਪੁੱਛ ਨਹੀਂ ਮੈਂ ਕਰਦੀ। ਕੋਈ ਮੈਨੂੰ ਕਹਦੇ ਵੀ ਹਾਂ ਵੀ ਅੱਜ ਅਸੀਂ ਇਹਦਾ ਸਿਰ ਦੁਖਦਾ ਵੇਖਿਆ, ਜਾਂ ਮੇਰਾ ਕੋਈ ਆਸ ਗੁਆਂਢ ਆ ਕੇ ਕਹਦੇ, ਜਾਂ ਮੇਰੇ ਘਰੇ ਆਂਡਾ ਜਾਂ ਮੀਟ ਜਾਂ ਬੀੜੀ ਜਾਂ ਜਰਦਾ ਕੁਛ ਵੀ ਮੇਰੇ ਘਰੇ ਬੈਲ ਹੈ ਨਹੀਂ। ਵੈਸ਼ਨੋ ਗੱਦੀ ਆ ਮੇਰੀ।
ਹੁਣ ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਇਹੀ ਆ ਬਸ ਵੀ ਮੈਨੂੰ 25,000 ਰੁਪਇਆ ਮੇਰਾ ਵਾਪਸ ਆ ਜੇ, ਇਹੀ ਮੇਰਾ।
ਸਾਨੂੰ ਜੀ ਜੇ ਸਾਡੇ ਤੇ ਵਾਲ ਹੋਇਆ ਤਾਂ।
ਜਾਂ ਮੈਨੂੰ ਸਬੂਤ ਦੇ ਦੇ ਵੀ ਇਹਨੇ 10 ਤੇ 20 ਤਰੀਕ ਨੂੰ ਇਹਨੂੰ ਮੈਂ 15,000 ਦਿੱਤਾ, ਵੀ ਉਹ 20 ਤਰੀਕ ਨੂੰ ਇਹਨੇ ਕਿਹੜੇ ਮੈਂਬਰ ਨੂੰ ਦਿੱਤਾ। ਪਹਿਲਾਂ ਇਹਨੇ ਮੈਨੂੰ ਦੱਸਿਆ ਵੀ ਤੇਰਾ ਕੋਈ ਦੇਣ ਲੈਣਾ ਜਾਂ ਤੇਰਾ ਕੋਈ ਗੱਦੀ ਆ ਜਾਂ ਤੂੰ ਕਿਸੇ ਦਾ ਇਲਾਜ ਕੀਤਾ ਉਹ ਮੰਗਦਾ। ਇਹ ਤਾਂ ਕਹਿੰਦਾ ਵੀ ਮੈਨੂੰ ਕੋਟਕਪੂਰੇ ਵਾਲੇ ਖਾਲਸੇ ਮੰਗਦੇ ਆ ਮੈਥੋਂ।
ਨਾਮ ਦੱਸਿਆ ਜੀ ਇਹਦਾ ਵੀ ਕੌਣ ਹੈ?
ਨਾਮ ਕਿਸੇ ਦਾ ਨਹੀਂ ਲਿਆ, ਨਾ ਇਹਨੇ ਗੁਰਦੁਆਰੇ ਦਾ ਕਿਸੇ ਦਾ ਨਾਂ ਲਿਆ ਵੀ ਜਾਂ ਚੁੱਲ੍ਹਾ ਸਾਹਿਬ ਆ ਜਾਂ ਦੂਜਾ। ਇਹਨੇ ਕਿਹਾ ਤੇਰੀ ਵੀਡੀਓ ਉੱਥੇ ਗਈ ਵੀ ਆ, ਵੀਡੀਓ ਦੀ ਤੇਰੀ ਵਾਇਰਲ ਹੋ ਗਈ ਤਾਂ ਇੱਥੋਂ ਗੁਰਦੁਆਰੇ ਵਾਲੇ ਪੈਸੇ ਮੰਗਦੇ ਆ ਮੈਥੋਂ। ਇਹਨੇ ਗੱਲ ਵੀ ਕਿਸੇ ਦੇ ਨਾਲ ਇੱਥੇ ਬੈਠੇ ਨੇ ਕੀਤੀ, ਮੈਨੂੰ ਨਹੀਂ ਪਤਾ ਕਿਹਦੇ ਨਾਲ ਕੀਤੀ ਹੈ। ਇਹ ਕਹਿੰਦਾ 15,000 ਮੰਗਦੇ ਆ, 20 ਮੰਗਦਾ ਸੀਗਾ, ਠੀਕ ਆ, 15,000 ਮੰਗਦੇ ਆ ਕਹਿੰਦਾ ਇਹ, ਤੇ ਅਸੀਂ 10 ਕਿਹਾ ਸੀਗਾ। ਕਹਿੰਦਾ 15 ਦੇ ਦਿਓ ਤੇ 3 ਮੈਂ ਕੋਲੋਂ ਦੇ ਦੂੰਗਾ। ਕਹਿੰਦਾ ਚੱਲ ਮੈਂ ਉਹਨਾਂ ਨੂੰ ਕਰਕੇ ਦੇ ਦੂੰਗਾ। ਆ ਇਹਨੇ ਮੈਨੂੰ ਜਵਾਬ ਦਿੱਤਾ। ਮੈਂ ਵੀਰੇ ਕਦੇ ਝੂਠ ਨਹੀਂ ਬੋਲੂੰਗੀ।
ਇਸ ਸੰਬੰਧ ਵਿੱਚ ਕੋਈ ਪੁਲਿਸ ਸ਼ਿਕਾਇਤ ਵਗੈਰਾ ਕੋਈ ਕੀਤੀ ਕਿਸੇ ਨੇ?
ਮੈਂ ਕੁਛ ਨਹੀਂ ਕੀਤਾ ਵੀਰ ਜੀ। ਮੈਂ ਤਾਂ ਵੀਰ ਜੀ ਨੇ ਵੀਡੀਓ ਪਾਤੀ, ਮੈਂ ਤਾਂ ਕਿਸੇ ਕੋਲੇ ਦੱਸਿਆ ਵੀ ਨਹੀਂ ਸੀ ਅੱਜ ਤੱਕ। ਮੈਂ ਕਿਸੇ ਕੋਲੇ ਭਾਫ ਨਹੀਂ ਸੀ ਕੱਢੀ, ਮੈਂ ਵਿੱਚੇ ਵਿੱਚ ਸਮਾਈਆਂ ਸੀ। ਮੈਂ ਮਾਲਕ ਨੂੰ ਕਹਿੰਦੀ ਸੀ, ਮਾਲਕਾ ਤੂੰ ਹੀ ਮੇਰਾ ਨਿਤਾਰਾ ਕਰਨਾ। ਤੇ ਇੱਕ ਵਿੱਚ ਮੇਰੀ ਥੋੜੀ ਜਿਹੀ ਵੀਡੀਓ ਹੋਰ ਕਰ ਲਓ।
ਹਾਂਜੀ, ਦੱਸੋ।
ਉਹ ਵੀਡੀਓ ਮੇਰੀ ਇਹ ਕਰੋ ਵੀ ਜੇ ਮੇਰੇ, ਹਾਂਜੀ, ਇੱਕ ਮੈਂ ਦੁਕਾਨ ਵੀਰੇ ਬੋਲਦੀ ਆ, ਜੇ ਮੇਰੇ ਬੱਚੇ ਤੇ ਜਾਂ ਮੇਰੇ ਤੇ ਕੋਈ ਜ਼ੁਲਮ ਹੁੰਦਾ, ਇਹਦਾ ਜ਼ਿੰਮੇਦਾਰ ਮਨਪ੍ਰੀਤ, ਹਾਕਮ ਮਿੱਠਾ ਲੰਬਰਦਾਰ ਤੇ ਨੀਟੂ ਠਾੜੇ ਵਾਲਾ, ਇਹ ਜ਼ਿੰਮੇਦਾਰ ਹੈ। ਇਹਨੇ ਮੈਨੂੰ ਧਮਕੀ ਦਿੱਤੀ ਸੀ ਹਾਕਮ ਨੇ, ਜਿੱਦੇ ਇਹਦਾ ਕੋਈ ਰੌਲਾ ਸੀ ਮਸਲਾ, ਉਹਦੇ ਹਾਕਮ ਨੇ ਮੈਨੂੰ ਇਹ ਧਮਕੀ ਦਿੱਤੀ ਸੀ, ਕਹਿੰਦਾ ਕਿ ਤੇਰੇ ਤੇ ਤੁਹਾਡੇ ਤੇ ਭਾਰੀ ਪਵਾਉਂਗਾ। ਹਾਕਮ ਨੇ ਪਵਾਈ ਹੈ, ਲੜ ਕਰਕੇ ਭਾਰੀ ਭਾਰੀ ਪਵਾਈ ਹੈ ਮੇਰੇ ਤੇ। ਪਰ ਮੇਰੇ ਘਰੇ ਕੋਈ ਹੀਨ ਕਿਵੇਂ ਹੁੰਦੀ ਹੈ, ਜ਼ਿੰਮੇਦਾਰ ਇਹ ਤਿੰਨ ਆ।
ਤੁਸੀਂ ਬੋਲਾਂਗੇ ਜੀ।